ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੇ ਅੱਜ ਅਸੀਂ ਖੜੇ ਹਾਂ ਪਿੰਡ ਨੱਤਾਂ ਦੇ ਵਿੱਚ ਤੇ ਬਾਲੀਆਂ ਰੋਡ ਉੱਪਰ, ਜਿੱਥੇ ਕਿਸਾਨ ਵੱਲੋਂ ਇੱਕ ਏਕੜ ਦੇ ਵਿੱਚ ਝੋਨੇ ਦੀ ਪਨੀਰੀ ਜੋ ਕਿ ਵੇਚਣ ਦੇ ਲਈ ਲਗਾਈ ਗਈ ਹੈ। ਤੇ ਕਿਸਾਨ ਕੋਲ ਹੈਗੀਆਂ ਨੇ ਚਾਰ ਵੈਰਾਈਟੀਆਂ, ਗਿਆਰਾਂ ਇੱਕੀ, ਪੰਦਰਾਂ ਸੌ ਨੌਂ ਅਤੇ ਛੱਬੀ ਬਾਨਵੇਂ ਤੇ ਇੱਕ ਸੌ ਛੱਬੀ, ਪੀ ਆਰ ਇੱਕ ਸੌ ਛੱਬੀ। ਸੋ ਕਿਸੇ ਵੀ ਕਿਸਾਨ ਨੂੰ ਪਨੀਰੀ ਦੀ ਲੋੜ ਹੋਵੇ ਤਾਂ ਇਸ ਕਿਸਾਨ ਦੇ ਨਾਲ ਸੰਪਰਕ ਕਰ ਸਕਦਾ, ਤੇ ਆਪਾਂ ਨੰਬਰ ਆ ਜਿਹੜਾ ਸਕਰੀਨ ਉੱਪਰ ਦੇ ਦਾਂਗੇ, ਤੇ ਬੀਜ ਦੀ ਅਤੇ ਹੋਊਗੀ ਕਿਸਾਨ ਦੀ। ਸੋ ਜੋ ਕਿਸੇ ਵੀ ਵੀਰ ਨੂੰ ਕਿਸੇ ਪਾਸਿਓਂ ਵੀ ਝੋਨੇ ਦੀ ਪਨੀਰੀ ਦੀ ਲੋੜ ਹੋਵੇ ਤਾਂ ਕਿਸਾਨ ਦੇ ਨਾਲ ਸੰਪਰਕ ਕਰ ਸਕਦੇ ਹੋ। ਤੇ ਆਪਾਂ ਪਿੰਡ ਨੱਤਾਂ, ਜ਼ਿਲ੍ਹਾ ਸੰਗਰੂਰ, ਬਾਲੀਆਂ ਰੋਡ ਉੱਪਰ ਜੋ ਕਿਸਾਨ ਦਾ ਖੇਤ ਆ, ਤੇ ਆਪਣੇ ਇੱਕ ਏਕੜ ਦੇ ਵਿੱਚ ਤਕਰੀਬਨ ਝੋਨੇ ਦੀ ਪਨੀਰੀ ਹੈ। ਸੋ ਕਿਸੇ ਵੀ ਵੀਰ ਨੂੰ ਚਾਹੀਦੀ ਹੋਵੇ ਤਾਂ ਸੰਪਰਕ ਕਰ ਸਕਦਾ। ਪਿੰਡ ਨੱਤਾਂ ਦੇ ਵਿੱਚ ਤੇ ਬਾਲੀਆਂ ਰੋਡ ਉੱਪਰ, ਜਿੱਥੇ ਕਿਸਾਨ ਵੱਲੋਂ ਇੱਕ ਏਕੜ ਦੇ ਵਿੱਚ ਝੋਨੇ ਦੀ ਪਨੀਰੀ ਜੋ ਕਿ ਵੇਚਣ ਦੇ ਲਈ ਲਗਾਈ ਗਈ ਹੈ। ਤੇ ਕਿਸਾਨ ਕੋਲ ਹੈਗੀਆਂ ਨੇ ਚਾਰ ਵੈਰਾਈਟੀਆਂ, ਗਿਆਰਾਂ ਇੱਕੀ, ਪੰਦਰਾਂ ਸੌ ਨੌਂ ਅਤੇ ਛੱਬੀ ਬਾਨਵੇਂ ਤੇ ਇੱਕ ਸੌ ਛੱਬੀ, ਪੀ ਆਰ ਇੱਕ ਸੌ ਛੱਬੀ। ਸੋ ਕਿਸੇ ਵੀ ਕਿਸਾਨ ਨੂੰ ਪਨੀਰੀ ਦੀ ਲੋੜ ਹੋਵੇ ਤਾਂ ਇਸ ਕਿਸਾਨ ਦੇ ਨਾਲ ਸੰਪਰਕ ਕਰ ਸਕਦਾ, ਤੇ ਆਪਾਂ ਨੰਬਰ ਆ ਜਿਹੜਾ ਸਕਰੀਨ ਉੱਪਰ ਦੇ ਦਾਂਗੇ, ਤੇ ਬੀਜ ਦੀ।